ਕਰਿਆਨੇ ਦੀ ਦੁਕਾਨ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ। ਦਰਅਸਲ ਮਾਲਕ ਆਪਣੇ ਗੱਲੇ ਦੇ ਉੱਪਰ ਬੈਠਾ ਹੋਇਆ ਸੀ ਦੁਕਾਨ ਦੇ, ਤਾਂ ਅਚਾਨਕ ਦੋ ਬੰਦੇ ਨਕਾਬਪੋਸ਼ ਬਣ ਕੇ ਦਾਖਲ ਹੁੰਦੇ ਨੇ। ਮੂੰਹ ਸਿਰ ਦੇਖੋ ਕਿਵੇਂ ਢੱਕੇ ਹੋਏ ਨੇ, ਅੱਖਾਂ ਦੇ ਉੱਤੇ ਵੀ ਐਨਕਾਂ ਲਾਈਆਂ ਨੇ, ਪਰ ਹੱਥ ਦੇ ਵਿੱਚ ਪਿਸਤੌਲ ਫੜਿਆ ਹੋਇਆ ਹੈ। ਤਸਵੀਰਾਂ ਦਿਖਾ ਰਹੇ ਹਾਂ, ਮੌਕੇ ਦੀ CCTV ਘਟਨਾ ਹੈ। ਬੜੀ ਹੀ ਖੌਫਨਾਕ ਘਟਨਾ ਹੈ, ਕਿਉਂਕਿ ਜੇਕਰ ਇਹਨਾਂ ਲੁਟੇਰਿਆਂ ਦੀ, ਚੋਰ ਉਚੱਕਿਆਂ ਦੀ ਗੱਲ ਕਰੀਏ ਤਾਂ ਇਹ ਕਿਤੇ ਚੋਰੀ ਕਰਨ ਤੋਂ ਪਹਿਲਾਂ ਸੋਚਦੇ ਨਹੀਂ ਹੈ, ਸਿੱਧਾ ਜੇ ਅਗਲੇ ਨੂੰ ਗੋਲੀ ਵੀ ਮਾਰਨੀ ਹੈ ਤਾਂ ਸਿੱਧਾ ਗੋਲੀ ਮਾਰ ਦਿੰਦੇ ਹੈ। ਤਾਂ ਇਹੋ ਜਿਹਾ ਕੰਮ ਬਹੁਤ ਹੋ ਗਿਆ ਹੈ। ਵਪਾਰੀ ਵਰਗ ਦੀ ਗੱਲ ਕਰਦੇ ਹਾਂ ਤਾਂ ਵਪਾਰੀ ਵਰਗ ਬਹੁਤ ਡਰਿਆ ਸਹਿਮਿਆ ਹੈ। ਤਾਂ ਇਹ ਤਸਵੀਰ ਹੈ ਜਿੱਥੇ ਇੱਕ ਕਰਿਆਨੇ ਦੀ ਦੁਕਾਨ ਨੂੰ ਲੁੱਟ ਦਾ ਨਿਸ਼ਾਨਾ ਬਣਾਇਆ ਗਿਆ। ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਕਿਵੇਂ ਦੋ ਨਕਾਬਪੋਸ਼ ਅੰਦਰ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ, ਹੱਥ ਦੇ ਵਿੱਚ ਪਿਸਤੌਲ ਫੜਿਆ ਹੋਇਆ ਔਰ ਦੁਕਾਨ ਦੇ ਗੱਲੇ ਦੇ ਉੱਪਰ ਬੈਠਾ ਹੋਇਆ ਮਾਲਕ ਆਪਣੇ ਧਿਆਨ ਫੋਨ ਦੇਖ ਰਿਹਾ ਹੈ, ਕਿਉਂਕਿ ਉਹਨੂੰ ਕੀ ਪਤਾ ਹੈ ਕਿ ਇੱਥੇ ਅੱਜ ਲੁਟੇਰਿਆਂ ਨੇ ਪੈ ਜਾਣਾ ਹੈ, ਕਿਉਂਕਿ ਰੋਜ਼ ਦੀ ਤਰ੍ਹਾਂ ਉਹ ਆਪਣੀ ਦੁਕਾਨ ਸੰਭਾਲਦਾ ਹੈ, ਇੱਥੇ ਆਉਂਦਾ ਹੈ, ਕਿਰਤ ਕਮਾਈ ਕਰਦਾ ਹੈ। ਪਰ ਆ ਜਿਹੜੇ ਲੁਟੇਰੇ ਜਿਨ੍ਹਾਂ ਨੂੰ ਅਜਿਹੀ ਕਮਾਈ ਖਾਣ ਦੀ ਆਦਤ ਪੈ ਚੁੱਕੀ ਆ ਹੱਕ ਹਲਾਲ ਦੀ, ਤਾਂ ਇਹ ਲੁਟੇਰੇ ਜਿਹੜੇ ਆ ਉਹ ਅੰਦਰ ਦਾਖਲ ਹੁੰਦੇ ਨੇ ਔਰ ਦਾਖਲ ਹੋ ਕੇ ਤੇ ਪੈਂਦਿਆਂ ਸਾਰ ਹੀ ਪਿਸਤੌਲ ਦੀ ਨੋਕ ਤੇ ਧਮਕਾਉਣਾ ਸ਼ੁਰੂ ਕਰ ਦਿੰਦੇ ਆ ਕਿ ਜੋ ਕੁਝ ਵੀ ਹੈਗਾ ਗੱਲਾ ਖੋਲ ਦੇ ਔਰ ਸਾਨੂੰ ਦੇ ਦੇ। ਪਰ ਮਾਲਕ ਦੀ ਇੱਥੇ ਬਹਾਦਰੀ ਦੇਖਣ ਵਾਲੀ ਹੈ ਕਿ ਉਹਨੇ ਪਿਸਤੌਲ ਦੀ ਪਰਵਾਹ ਨਹੀਂ ਕੀਤੀ, ਜਾਨ ਦੀ ਪਰਵਾਹ ਨਹੀਂ ਕੀਤੀ, ਬਲਕਿ ਉਹਨਾਂ ਦੇ ਨਾਲ ਹੱਥੋਂ ਪਾਈ ਹੁੰਦਾ ਰਿਹਾ, ਹੱਥੋਂ ਪਾਈ ਦੀ ਕੋਸ਼ਿਸ਼ ਕੀਤੀ ਔਰ ਬਾਹਰ ਵੀ ਰੌਲਾ ਤੱਕ ਪਾ ਦਿੱਤਾ ਗਿਆ ਕਿ ਦੁਕਾਨ ਦੇ ਅੰਦਰ ਕੁਝ ਹੋ ਰਿਹਾ ਹੈ, ਕਿਉਂਕਿ ਹੱਥੋਂ ਪਾਈ ਉਹਨਾਂ ਦੇ ਨਾਲ ਹੋਇਆ ਔਰ ਪਿਸਤੌਲ ਦੀ ਵੀ ਪਰਵਾਹ ਨਹੀਂ ਕੀਤੀ, ਗੋਲੀ ਤੱਕ ਦੀ ਵੀ ਪਰਵਾਹ ਜਿਹੜੀ ਹੈ ਉਹ ਨਹੀਂ ਕੀਤੀ। ਪਰ ਫਿਰ ਵੀ ਉਹ ਦੋ ਜਾਣੇ ਸੀ, ਮਾਲਕ ਇਕੱਲਾ ਸੀ, ਉਹਨਾਂ ਦੇ ਕੋਲ ਹਥਿਆਰ ਤੇ ਮਾਲਕ ਕੋਲ ਕੁਝ ਵੀ ਨਹੀਂ, ਔਰ ਫਿਰ ਵੀ ਹੱਥੋਂ ਪਾਈ ਕਰਦਿਆਂ ਗੱਲਾ ਖੋਲ ਕੇ ਤੇ ਲੁਟੇਰੇ ਜਿਹੜੇ ਆ ਇੱਕ ਪੈਸਿਆਂ ਵਾਲਾ ਲਿਫਾਫਾ ਲੈ ਕੇ ਫਰਾਰ ਹੋ ਚੁੱਕੇ ਨੇ। ਦਿਨ ਦਿਹਾੜੇ ਇਹ ਘਟਨਾ ਵਾਪਰੀ ਹੈ। ਹੁਣ ਪੂਰੇ ਅੱਡੇ ਦੇ ਵਿੱਚ, ਪੂਰੇ ਦੁਕਾਨਦਾਰਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਦਹਿਸ਼ਤ ਫੈਲੀ ਹੋਈ ਹੈ, ਕਿਉਂਕਿ ਜਿਨ੍ਹਾਂ ਨੇ ਆਪਣੀ ਮਿਹਨਤ ਦੀ ਕਮਾਈ ਖਾਣੀ ਹੈ, ਤੜਕੇ ਉੱਠ ਕੇ ਆਉਣਾ ਹੈ, ਦੁਕਾਨ ਖੋਲ੍ਹਣੀ ਹੈ, ਪਾਠ ਪੂਜਾ ਕਰਨਾ ਹੈ, ਕਿਰਤ ਕਮਾਈ ਕਰਨੀ ਹੈ, ਤਾਂ ਉਹਨਾਂ ਵਾਸਤੇ ਤਾਂ ਇਹ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਔਰ ਸਾਰੇ ਡਰੇ ਸਹਿਮੇ ਹੈ ਕਿ ਅਸੀਂ ਆਪਣਾ ਵਪਾਰ ਕਿਵੇਂ ਚਲਾਵਾਂਗੇ, ਆਪਣੀ ਰੋਜ਼ੀ ਰੋਟੀ ਜਿਹੜੀ ਹੈ ਉਹ ਕਿਵੇਂ ਕਮਾਵਾਂਗੇ। ਤਾਂ ਤਸਵੀਰ ਦੇਖ ਸਕਦੇ ਹੋ, ਮੌਕੇ ਦੀ CCTV ਹੈ ਔਰ CCTV ਦੇ ਵਿੱਚ ਮੌਕੇ ਦੀ ਕੈਦ ਹੋ ਚੁੱਕੀ ਹੈ ਤਸਵੀਰ, ਜਦੋਂ ਲੁਟੇਰੇ ਆਉਂਦੇ ਨੇ ਔਰ ਪਿਸਤੌਲ ਦਿਖਾ ਕੇ ਮਾਲਕ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਇੱਕ ਲਿਫਾਫਾ ਦੁਕਾਨ 'ਚੋਂ ਜ਼ਰੂਰ ਪੈਸਿਆਂ ਵਾਲਾ ਚੋਰੀ ਕੀਤਾ ਗਿਆ, ਪਰ ਮਾਲਕ ਦੀ ਬਹਾਦਰੀ ਇੱਥੇ ਜ਼ਰੂਰ ਦੇਖਣ ਨੂੰ ਮਿਲੀ ਹੈ ਕਿ ਜਿਹੜਾ ਐਂਡ ਤੱਕ ਵੀ ਉਹਨਾਂ ਦੇ ਨਾਲ ਹੱਥੋਂ ਪਾਈ ਹੁੰਦਾ ਰਿਹਾ, ਉਹਨਾਂ ਨੂੰ ਗੱਲਾ ਖੋਲਣ ਨਹੀਂ ਦਿੱਤਾ। ਪਰ ਉਹ ਦੋ ਜਾਣੇ ਸੀ, ਇਸ ਦੇ ਬਾਵਜੂਦ ਉਹ ਗੱਲਾ ਖੋਲ ਕੇ ਤੇ ਲਿਫਾਫਾ ਜਿਹੜਾ ਉਹ ਲੈ ਗਏ, ਪਰ ਰੌਲਾ ਜ਼ਰੂਰ ਪਾ ਦਿੱਤਾ ਦੁਕਾਨ ਮਾਲਕ ਨੇ ਪਿਸਤੌਲ ਦੀ ਜਾਂ ਗੋਲੀ ਵੱਜਣ ਦੀ ਬਿਨਾਂ ਪਰਵਾਹ ਕੀਤਾ ਹੋਇਆ। ਤਾਂ ਇਹ ਤਸਵੀਰਾਂ ਦੇਖੋ, ਬਾਘਾ ਪੁਰਾਣਾ ਦੇ ਵਿੱਚ ਇਹ ਪੂਰੀ ਵਾਰਦਾਤ ਵਾਪਰੀ ਹੈ।